Sucha Singh Kartar Kaur Gurmat Sikhiya Kendar Mithapur Jalandhar ਵਿਖੇ ਅੱਜ ਦੀ ਗੁਰਬਾਣੀ ਸੰਥਿਆ ਕਲਾਸ ਵਿੱਚ ਜੁੜ ਮਿਲ ਬੈਠੇ ਗੁਰੂ ਪਿਆਰ ਵਾਲੇ ਵਿਦਿਆਰਥੀਓ, ਫਤਿਹ ਪ੍ਰਵਾਨ ਕਰੋ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਬਾਣੀ ਸੰਥਿਆ ਦੀ ਕਲਾਸ ਵਿੱਚ ਅੱਜ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਇੱਕ ਸੌ ਤਿਹੱਤਰ ਤੋਂ ਸੰਥਿਆ ਆਰੰਭ ਕਰਨ ਜਾ ਰਹੇ ਹਾਂ ਜੀ। ਗੌੜੀ ਮਾਝ ਮਹਿਲਾ ਚੌਥਾ।
ਗੌੜੀ ਮਾਝ ਮਹਿਲਾ ਚੌਥਾ।
ਮਨ ਮਾਹੀ ਮਨ ਮਾਹੀ ਮੇਰੇ ਗੋਵਿੰਦਾ,
ਮਨ ਮਾਹੀ ਮਨ ਮਾਹੀ ਮੇਰੇ ਗੋਵਿੰਦਾ।
ਹਰ ਰੰਗ ਰਤਾ ਮਨ ਮਾਹੀ ਜੀਓ।
ਹਰ ਰੰਗ ਰਤਾ ਮਨ ਮਾਹੀ ਜੀਓ।
ਮਾਹੀ ਜਿਹੜਾ ਲਫ਼ਜ਼ ਹੈ ਇਹ ਨਾਸਕੀ ਉਚਾਰਨ ਹੋਏਗਾ, ਠੀਕ ਹੈ। ਹਰ ਰੰਗ ਨਾਲ ਨ ਲਖੀਐ ਮੇਰੇ ਗੋਵਿੰਦਾ,
ਹਰ ਰੰਗ ਨਾਲ ਨ ਲਖੀਐ ਮੇਰੇ ਗੋਵਿੰਦਾ।
ਗੁਰ ਪੂਰਾ ਅਲਖ ਲਖਾਹੀ ਜੀਓ।
ਗੁਰ ਪੂਰਾ ਅਲਖ ਲਖਾਹੀ ਜੀਓ।
ਹਰ ਹਰ ਨਾਮ ਪਰਗਾਸਿਆ ਮੇਰੇ ਗੋਵਿੰਦਾ,
ਹਰ ਹਰ ਨਾਮ ਪ੍ਰਗਾਸਿਆ ਮੇਰੇ ਗੋਵਿੰਦਾ।
ਸਭ ਦਾਲਦ ਦੁਖ ਲਹਿ ਜਾਹੀ ਜੀਓ।
ਸਭ ਦਾਲਦ ਦੁਖ ਲਹਿ ਜਾਹੀ ਜੀਓ।
ਜਾਹੀ ਜੀਓ।
ਜਾਹੀ ਜੀਓ।
ਮਨ ਮਾਹੀ ਮਨ ਮਾਹੀ, ਇਹ ਸ਼ਬਦ ਮਾਹੀ ਤੇ ਜਾਹੀ ਇਹ ਦੋਨੋਂ ਨਾਸਕੀ ਉਚਾਰਨ ਹੋਣਗੇ, ਠੀਕ ਹੈ ਬੇਟਾ। ਹਰ ਪਦ ਊਤਮ ਪਾਇਆ ਮੇਰੇ ਗੋਵਿੰਦਾ,
ਹਰ ਪਦ ਉੱਤਮ ਪਾਇਆ ਮੇਰੇ ਗੋਵਿੰਦਾ।
ਵਡ ਭਾਗੀ ਨਾਮ ਸਮਾਹੀ ਜੀਓ।
ਵਡ ਭਾਗੀ ਨਾਮ ਸਮਾਹੀ ਜੀਓ।
ਨੈਣੀ ਮੇਰੇ ਪਿਆਰਿਆ,
ਨੈਣੀ ਮੇਰੇ ਪਿਆਰਿਆ।
ਨੈਣੀ ਮੇਰੇ ਗੋਵਿੰਦਾ,
ਨੈਣੀ ਮੇਰੇ ਗੋਵਿੰਦਾ।
ਕਿਨੈ ਹਰ ਪ੍ਰਭ ਡਿਠੜਾ ਨੈਣੀ ਜੀਓ।
ਕਿਨੈ ਹਰ ਪ੍ਰਭ ਡਿਠੜਾ ਨੈਣੀ ਜੀਓ।
ਮੇਰਾ ਮਨ ਤਨ ਬਹੁਤ ਬੈਰਾਗਿਆ ਮੇਰੇ ਗੋਵਿੰਦਾ,
ਮੇਰਾ ਮਨ ਤਨ ਬਹੁਤ ਬੈਰਾਗਿਆ ਮੇਰੇ ਗੋਵਿੰਦਾ।
ਹਰ ਬਾਝੋਂ ਧਨ ਕੁਮ ਲੈਣੀ ਜੀਓ।
ਹਰ ਬਾਝੋ ਧਨ ਕੁਮ ਲੈਣੀ ਜੀਓ।
ਸੰਤ ਜਨਾ ਮਿਲ ਪਾਇਆ ਮੇਰੇ ਗੋਵਿੰਦਾ।
ਸੰਤ ਜਨਾ ਮਿਲ ਪਾਇਆ ਮੇਰੇ ਗੋਵਿੰਦਾ।
ਮੇਰੇ ਗੋਵਿੰਦਾ ਸੰਬੋਧਨ ਹੈ ਤੇ ਇਸ ਤੋਂ ਪਹਿਲਾਂ ਥੋੜਾ ਵਿਸ਼ਰਾਮ ਦੇਣਾ, ਥੋੜਾ ਜਿਹਾ ਰੋਕ ਕੇ। ਸੰਤ ਜਨਾ ਮਿਲ ਪਾਇਆ ਮੇਰੇ ਗੋਵਿੰਦਾ।
ਸੰਤ ਜਨਾ ਮਿਲ ਪਾਇਆ ਮੇਰੇ ਗੋਵਿੰਦਾ।
ਮੇਰਾ ਹਰ ਪ੍ਰਭ ਸੱਜਣ ਸੈਣੀ ਜੀਓ।
ਮੇਰਾ ਹਰ ਪ੍ਰਭ ਸੱਜਣ ਸੈਣੀ ਜੀਓ।
ਹਰ ਆਏ ਮਿਲਿਆ ਜਗ ਜੀਵਨ ਮੇਰੇ ਗੋਵਿੰਦਾ।
ਹਰ ਆਏ ਮਿਲਿਆ ਜਗ ਜੀਵਨ ਮੇਰੇ ਗੋਵਿੰਦਾ।
ਮੈਂ ਸੁਖ ਬਿਹਾਣੀ ਰਹਿਣੀ ਜੀਓ।
ਮੈਂ ਸੁਖ ਵਿਹਾਣੀ ਰਹਿਣੀ ਜੀਓ।
ਮੈਂ ਮੇਲੋ ਸੰਤ,
ਮੈਂ ਮੇਲੋ ਸੰਤ।
ਮੇਰਾ ਹਰ ਪ੍ਰਭ ਸੱਜਣ।
ਮੇਰਾ ਹਰ ਪ੍ਰਭ ਸੱਜਣ।
ਮੈਂ ਮਨ ਤਨ ਭੁੱਖ ਲਗਾਈਆ ਜੀਓ।
ਮੈਂ ਮਨ ਤਨ ਭੁੱਖ ਲਗਾਇਆ ਜੀਓ।
ਲਗਾਇਆ ਨਹੀਂ ਬੇਟਾ, ਜੇ ਸਿਹਾਰੀ ਹੁੰਦੀ ਫਿਰ ਪੜ੍ਹਦੇ ਲਗਾਇਆ, ਹੁਣ ਹੈ ਬਿਹਾਰੀ ਲਗਾਈਆ।
ਲਗਾਈਆ।
ਹਉ ਰਹਿ ਨਾ ਸਕਉ ਬਿਨ ਦੇਖੇ ਮੇਰੇ ਪ੍ਰੀਤਮ।
ਹਉ ਰਹਿ ਨਾ ਸਕੋ ਬਿਨ ਦੇਖੇ ਮੇਰੇ ਪ੍ਰੀਤਮ।
ਹਉ ਰਹਿ ਨਾ ਸਕਉ
ਹਉ ਰਹਿ ਨਾ ਸਕੋ
ਬਿਨ ਦੇਖੇ ਪ੍ਰੀਤਮ।
ਬਿਨ ਦੇਖੇ ਪ੍ਰੀਤਮ।
ਬਿਨ ਦੇਖੇ ਮੇਰੇ ਪ੍ਰੀਤਮ।
ਬਿਨ ਦੇਖੇ ਮੇਰੇ ਪ੍ਰੀਤਮ।
ਇਦਾਂ ਦੋ ਵਿਸ਼ਰਾਮ ਦੇਣੇ ਹੈ। ਮੈਂ ਅੰਤਰ ਬਿਰਹੋ ਹਰ ਲਾਈਆ ਜੀਓ।
ਮੈਂ ਅੰਤਰ ਬਿਰਹੋ ਹਰ ਲਾਇਆ ਜੀਓ।
ਬੇਟਾ ਲਾਇਆ ਕਿੱਥੇ ਐ? ਈੜੀ ਨੂੰ ਬਿਹਾਰੀ ਹੈ, ਲਾਈਆ।
ਲਾਈਆ।
ਹਰ ਰਾਇਆ ਮੇਰਾ ਸੱਜਣ ਪਿਆਰਾ।
ਹਰ ਰਾਇਆ ਮੇਰਾ ਸੱਜਣ ਪਿਆਰਾ।
ਗੁਰ ਮੇਲੇ ਮੇਰਾ ਮਨ ਜੀਵਾਈਆ ਜੀਓ।
ਗੁਰ ਮੇਲੇ ਮੇਰਾ ਮਨ ਜੀਵਾਈਆ ਜੀਓ।
ਮੇਰੇ ਮਨ ਤਨ ਆਸਾ ਪੂਰੀਆ ਮੇਰੇ ਗੋਵਿੰਦਾ।
ਮੇਰੇ ਮਨ ਤਨ ਆਸਾ ਪੂਰੀਆ ਮੇਰੇ ਗੋਵਿੰਦਾ।
ਹਰ ਮਿਲਿਆ ਮਨ ਵਾਧਾਈਆ ਜੀਓ।
ਹਰ ਮਿਲਿਆ ਮਨ ਵਧਾਈਆ ਜੀਓ।
ਵਧਾਈਆਂ ਆਪਾਂ ਕਹਿ ਨਹੀਂ ਦਿੰਦੇ ਵਧਾਈ, ਉਹ ਤੋਂ ਭਾਵ ਹੈ ਚੜ੍ਹਦੀ ਕਲਾ। ਵਾਰੀ ਮੇਰੇ ਗੋਵਿੰਦਾ।
ਵਾਰੀ ਮੇਰੇ ਗੋਵਿੰਦਾ।
ਵਾਰੀ ਮੇਰੇ ਪਿਆਰਿਆ।
ਵਾਰੀ ਮੇਰੇ ਪਿਆਰਿਆ।
ਹਉ ਤੁਧ ਵਿਟੜਿਓ
ਹਉ ਤੁਧ ਵਿਟੜਿਓ
ਸਦ ਵਾਰੀ ਜੀਓ।
ਸਦ ਵਾਰੀ ਜੀਉ।
ਮੈਂ ਮਨ ਤਨ ਪ੍ਰੇਮ ਪਿਰਮ ਕਾ ਮੇਰੇ ਗੋਵਿੰਦਾ।
ਮੇਰੇ ਮਨ ਤਨ ਪ੍ਰੇਮ ਪ੍ਰਭ ਕਾ ਮੇਰੇ ਗੋਵਿੰਦਾ।
ਉਲਝ ਕਿਉਂ ਗਏ ਬੇਟਾ? ਮੇਰੇ ਮਨ ਤਨ ਪ੍ਰੇਮ ਪਿਰਮ ਕਾ
ਮੇਰੇ ਮਨ ਤਨ ਪ੍ਰੇਮ ਬ੍ਰਹਮ ਕਾ
ਮੇਰੇ ਗੋਵਿੰਦਾ।
ਮੇਰੇ ਗੋਵਿੰਦਾ।
ਇਹਨੂੰ ਪੜਾਂਗੇ ਪਿਰਮ, ਪਿਰਮ।
ਬ੍ਰਹਮ ਬ੍ਰਹਮ।
ਹਾਂਜੀ। ਹਰ ਪੂੰਜੀ ਰਾਖ ਹਮਾਰੀ ਜੀਓ,
ਹਰ ਪੂੰਜੀ ਰਾਖ ਹਮਾਰੀ ਜੀਉ।
ਸਤਿਗੁਰ ਵਿਸ਼ਟ ਮੇਲ
ਸਤਿਗੁਰ ਵਿਸ਼ਟ ਮੇਲ
ਮੇਰੇ ਗੋਵਿੰਦਾ।
ਮੇਰੇ ਗੋਵਿੰਦਾ।
ਹਰ ਮੇਲੇ ਕਰ ਰਹਿ ਵਾਰੀ ਜੀਓ,
ਹਰ ਵੇਲੇ ਕਰ ਵਾਰੀ ਜੀਉ।
ਹਰ ਨਾਮ ਦਇਆ ਕਰ ਪਾਇਆ ਮੇਰੇ ਗੋਵਿੰਦਾ।
ਹਰ ਨਾਮ ਦਇਆ ਕਰ ਪਾਇਆ ਮੇਰੇ ਗੋਵਿੰਦਾ।
ਜਨ ਨਾਨਕ ਸ਼ਰਨ ਤੁਮਾਰੀ ਜੀਓ।
ਜਨ ਨਾਨਕ ਸ਼ਰਨ ਤੁਮਾਰੀ ਜੀਉ।
ਗਉੜੀ ਮਾਝ ਮਹਿਲਾ ਚੌਥਾ।
ਗਉੜੀ ਮਾਝ ਮਹਿਲਾ ਚੌਥਾ।
ਚੋਜੀ ਮੇਰੇ ਗੋਵਿੰਦਾ,
ਚੋਜੀ ਮੇਰੇ ਗੋਵਿੰਦਾ।
ਚੋਜੀ ਮੇਰੇ ਪਿਆਰਿਆ।
ਚੋਜੀ ਮੇਰੇ ਪਿਆਰਿਆ।
ਹਰ ਪ੍ਰਭ ਮੇਰਾ ਚੋਜੀ ਜੀਓ,
ਹਰ ਪ੍ਰਭ ਮੇਰਾ ਚੋਜੀ ਜੀਉ।
ਹਰ ਆਪੇ ਕਾਨ ਉਪਾਇਂਦਾ
ਹਰ ਆਪੇ ਕਾਨ ਉਪਾਇਂਦਾ
ਮੇਰੇ ਗੋਵਿੰਦਾ।
ਮੇਰੇ ਗੋਵਿੰਦਾ।
ਇਹਨੂੰ ਕਾਨ ਨਹੀਂ ਪੜ੍ਹਨਾ, ਇਹਨੂੰ ਪੜਾਂਗੇ ਕਾਨ।
ਕਾਨ।
ਹਾਂ। ਹਰ ਆਪੇ ਗੋਪੀ ਖੋਜੀ ਜੀਓ,
ਹਰ ਆਪੇ ਗੋਪੀ ਖੋਜੀ ਜੀਉ।
ਹਰ ਆਪੇ ਸਭ ਘਟ ਭੋਗਦਾ ਮੇਰੇ ਗੋਵਿੰਦਾ।
ਹਰ ਆਪੇ ਸਭ ਘਟ ਭੋਗਦਾ ਮੇਰੇ ਗੋਵਿੰਦਾ।
ਆਪੇ ਰਸੀਆ ਭੋਗੀ ਜੀਓ,
ਆਪੇ ਰਸੀਆ ਭੋਗੀ ਜੀਉ।
ਹਰ ਸੁਜਾਨ ਨਾ ਭੁੱਲਈ ਮੇਰੇ ਗੋਵਿੰਦਾ।
ਹਰ ਸੁਜਾਨ ਨਾ ਭੁੱਲਈ ਮੇਰੇ ਗੋਵਿੰਦਾ।
ਆਪੇ ਸਤਿਗੁਰ ਜੋਗੀ ਜੀਓ,
ਆਪੇ ਸਤਿਗੁਰ ਜੋਗੀ ਜੀਉ।
ਜੋਗੀ ਨਹੀਂ ਕਹਿਣਾ, ਜੋਗੀ।
ਜੋਗੀ।
ਆਪੇ ਜਗਤ ਉਪਾਇਂਦਾ ਮੇਰੇ ਗੋਵਿੰਦਾ।
ਆਪੇ ਜਗਤ ਉਪਾਇਂਦਾ ਮੇਰੇ ਗੋਵਿੰਦਾ।
ਬੇਟਾ ਆਪੇ ਪੜਾਂਗੇ, ਆਪੇ ਨਹੀਂ, ਆਪੇ।
ਆਪੇ।
ਹਰ ਆਪ ਖੇਲੈ ਬਹੁ ਰੰਗੀ ਜੀਓ।
ਹਰ ਆਪ ਖੇਲੈ ਬਹੁ ਰੰਗੀ ਜੀਉ।
ਰੰਗੀ ਦਾ ਉਚਾਰਨ ਹੈ ਜਿਹੜਾ ਉਹ ਨਾਸਕੀ ਹੋਏਗਾ, ਕਿਉਂਕਿ ਇੱਕ ਰੰਗ ਦੀ ਨਹੀਂ, ਅਨੇਕਾਂ ਰੰਗਾਂ ਦੀ ਗੱਲ ਹੈ।
ਰੰਗੀ।
ਰੰਗੀ।
ਇਕ ਨਾ ਭੋਗ ਭੋਗਾਇਂਦਾ ਮੇਰੇ ਗੋਵਿੰਦਾ।
ਇਕ ਨਾ ਭੋਗ ਭੁਗਾਇਂਦਾ ਮੇਰੇ ਗੋਵਿੰਦਾ।
ਇਕ ਨਗਨ ਫਿਰੈ ਨੰਗ ਨੰਗੀ ਜੀਉ।
ਇਕ ਨਗਨ ਫਿਰੈ ਨੰਗ ਨੰਗੀ ਜੀਉ।
ਆਪੇ ਜਗਤ ਉਪਾਇਂਦਾ ਮੇਰੇ ਗੋਵਿੰਦਾ।
ਆਪੇ ਜਗਤ ਉਪਾਇਂਦਾ ਮੇਰੇ ਗੋਵਿੰਦਾ।
ਪੱਪੇ ਨੂੰ ਲਾਂ ਪੇ ਪੜਾਂਗੇ, ਪੱਪੇ ਦੁਲਾਵਾਂ ਪੈ ਪੜਾਂਗੇ। ਇੱਥੇ ਪੱਪੇ ਨੂੰ ਇੱਕ ਲਾਂ ਹੈ, ਦੋ ਨਹੀਂ। ਆਪੇ।
ਆਪੇ।
ਥੋੜਾ ਧਿਆਨ ਰੱਖਿਆ ਕਰੋ ਬੇਟਾ। ਹਰ ਦਾਨ ਦੇਵੈ ਸਭ ਮੰਗੀ ਜੀਉ।
ਹਰ ਦਾਨ ਦੇਵੈ ਸਭ ਮੰਗੀ ਜੀਉ।
ਭਗਤਾ ਨਾਮ ਆਧਾਰ ਹੈ ਮੇਰੇ ਗੋਵਿੰਦਾ।
ਭਗਤਾ ਨਾਮ ਆਧਾਰ ਹੈ ਮੇਰੇ ਗੋਵਿੰਦਾ।
ਇੱਥੇ ਭਗਤਾ ਸ਼ਬਦ ਪੜਾਂਗੇ, ਇਹਦਾ ਨਾਸਕੀ ਉਚਾਰਨ ਨਹੀਂ ਹੋਏਗਾ। ਭਗਤਾ।
ਭਗਤਾ।
ਹਰ ਕਥਾ ਮੰਗੈ ਹਰ ਚੰਗੀ ਜੀਉ।
ਹਰ ਕਥਾ ਮੰਗੈ ਹਰ ਚੰਗੀ ਜੀਉ।
ਹਰ ਆਪੇ ਭਗਤ ਕਰਾਇਂਦਾ ਮੇਰੇ ਗੋਵਿੰਦਾ।
ਹਰ ਆਪੇ ਭਗਤ ਕਰਾਇਂਦਾ ਮੇਰੇ ਗੋਵਿੰਦਾ।
ਹਰ ਭਗਤਾਂ ਲੋਚ ਮਨ ਪੂਰੀ ਜੀਉ।
ਹਰ ਭਗਤਾਂ ਲੋਚ ਮਨ ਪੂਰੀ ਜੀਉ।
ਇੱਥੇ ਨਾਸਕੀ ਉਚਾਰਨ ਹੋਏਗਾ ਭਗਤਾਂ, ਠੀਕ ਹੈ ਬੇਟਾ। ਆਪੇ ਜਲ ਥਲ ਵਰਤਦਾ ਮੇਰੇ ਗੋਵਿੰਦਾ।
ਆਪੇ ਜਲ ਥਲ ਵਰਤਦਾ ਮੇਰੇ ਗੋਵਿੰਦਾ।
ਬੇਟਾ ਇੱਕੋ ਸ਼ਬਦ ਤੇ ਕਿਉਂ ਮਿਸਟੇਕ ਕਰ ਰਹੇ ਹੋ ਬਾਰ-ਬਾਰ? ਆਪੇ।
ਆਪੇ।
ਆਪੇ ਨਹੀਂ ਪੜਨਾ, ਠੀਕ ਹੈ ਮਨਵੀਰ ਸਿੰਘ। ਆਪੇ ਜਲ ਥਲ ਵਰਤਦਾ ਮੇਰੇ ਗੋਵਿੰਦਾ।
ਆਪੇ ਜਲ ਥਲ ਵਰਤਦਾ ਮੇਰੇ ਗੋਵਿੰਦਾ।
ਰਵ ਰਹਿਆ ਨਹੀਂ ਦੂਰੀ ਜੀਉ।
ਰਵ ਰਹਿਆ ਨਹੀਂ ਦੂਰੀ ਜੀਉ।
ਹਰ ਅੰਤਰ ਬਾਹਰ ਆਪ ਹੈ ਮੇਰੇ ਗੋਵਿੰਦਾ।
ਹਰ ਅੰਤਰ ਬਾਹਰ ਆਪ ਹੈ ਮੇਰੇ ਗੋਵਿੰਦਾ।
ਹਰ ਆਪ ਰਹਿਆ ਭਰਪੂਰੀ ਜੀਉ।
ਹਰ ਆਪ ਰਹਿਆ ਭਰਪੂਰੀ ਜੀਉ।
ਭਰਪੂਰੀ ਜੀਉ।
ਭਰਪੂਰੀ ਜੀਉ।
ਹਰ ਆਤਮ ਰਾਮ ਪਸਾਰਿਆ ਮੇਰੇ ਗੋਵਿੰਦਾ।
ਹਰ ਆਤਮ ਰਾਮ ਪਸਾਰਿਆ ਮੇਰੇ ਗੋਵਿੰਦਾ।
ਹਰ ਵੇਖੈ ਆਪ ਹਦੂਰੀ ਜੀਉ।
ਹਰ ਵੇਖੈ ਆਪ ਹਦੂਰੀ ਜੀਉ।
ਹਰ ਅੰਤਰ ਵਾਜਾ ਪੌਣ ਹੈ ਮੇਰੇ ਗੋਵਿੰਦਾ।
ਹਰ ਅੰਤਰ ਵਾਜਾ ਪੌਣ ਹੈ ਮੇਰੇ ਗੋਵਿੰਦਾ।
ਹਰ ਆਪ ਵਜਾਏ ਤਿਉ ਵਾਜੈ ਜੀਉ।
ਹਰ ਆਪ ਵਜਾਏ ਤਿਉ ਵਾਜੈ ਜੀਉ।
ਇੱਥੇ ਪੌਣ ਨੂੰ ਵਾਜਾ ਕਿਹਾ, ਭਾਵ ਸਵਾਸਾਂ ਦੀ ਗੱਲ। ਕਹਿੰਦੇ ਸਭ ਜੀਵਾਂ ਦੇ ਅੰਦਰ ਪ੍ਰਾਣ ਰੂਪ ਹੋ ਕੇ ਹਰੀ ਆਪ ਵਾਜਾ ਵਜਾ ਰਿਹਾ। ਭਰਾ ਭਾਵ ਇਹ ਸਰੀਰ ਦੀ ਜਿਹੜੀ ਖੇਡ ਹੈ ਸਾਰੀ, ਇਹਨੂੰ ਚਲਾ ਰਿਹਾ, ਸਰੀਰ ਨੂੰ ਚਲਾ ਰਿਹਾ। ਹਰ ਆਪ ਵਜਾਏ ਤਿਉ ਵਾਜੈ ਜੀਉ। ਕਹਿੰਦੇ ਜਿਹੜੇ ਪਾਸੇ ਕਿਸੇ ਜੀਵ ਨੂੰ ਮਾਲਕ ਲਾਉਂਦਾ, ਉਹ ਉਧਰਲੇ ਪਾਸੇ ਲੱਗ ਜਾਂਦਾ। ਭਾਵ ਜਿਵੇਂ ਚਲਾਉਂਦਾ, ਕੋਈ ਗਲਤ ਰਸਤੇ ਤੇ ਚੱਲ ਰਿਹਾ, ਕੋਈ ਸਹੀ ਰਸਤੇ ਤੇ, ਉਹ ਭਾਵ। ਹਰ ਅੰਤਰ ਨਾਮ ਨਿਧਾਨ ਹੈ ਮੇਰੇ ਗੋਵਿੰਦਾ।
ਹਰ ਅੰਤਰ ਨਾਮ ਨਿਧਾਨ ਹੈ ਮੇਰੇ ਗੋਵਿੰਦਾ।
ਗੁਰ ਸ਼ਬਦੀ ਹਰ ਪ੍ਰਭ ਗਾਜੈ ਜੀਉ।
ਗੁਰ ਸ਼ਬਦੀ ਹਰ ਪ੍ਰਭ ਗਾਜੈ ਜੀਉ।
ਆਪੇ ਸ਼ਰਨ ਪਵਾਇਂਦਾ ਮੇਰੇ ਗੋਵਿੰਦਾ।
ਆਪੇ ਸ਼ਰਨ ਪਵਾਇਂਦਾ ਮੇਰੇ ਗੋਵਿੰਦਾ।
ਬੇਟਾ ਫਿਰ ਤੁਸੀਂ ਦੁਲਾਂ ਦਾ ਉਚਾਰਨ ਕਰ ਰਹੇ ਹੋ। ਆਪੇ, ਮੇਰੇ, ਮੇਰੇ ਨਹੀਂ ਪੜਾਂਗੇ, ਮੇਰੇ, ਹਾਂ, ਆਪੇ ਸ਼ਰਨ ਪਵਾਇਂਦਾ ਮੇਰੇ ਗੋਵਿੰਦਾ।
ਆਪੇ, ਮੇਰੇ, ਮੇਰੇ। ਆਪੇ ਸ਼ਰਨ ਪਵਾਇਂਦਾ ਮੇਰੇ ਗੋਵਿੰਦਾ।
ਸ਼ਰਨ ਪੜਾਂਗੇ ਬੇਟਾ। ਹਰ ਭਗਤ ਜਨਾ ਰਾਖ ਲਾਜੈ ਜੀਉ।
ਹਰ ਭਗਤ ਜਨਾ ਰਾਖ ਲਾਜੈ ਜੀਉ।
ਵਡ ਭਾਗੀ ਮਿਲ ਸੰਗਤੀ ਮੇਰੇ ਗੋਵਿੰਦਾ।
ਵਡ ਭਾਗੀ ਮਿਲ ਸੰਗਤੀ ਮੇਰੇ ਗੋਵਿੰਦਾ।
ਜਨ ਨਾਨਕ ਨਾਮ ਸਿੱਧ ਕਾਜੈ ਜੀਉ।
ਜਨ ਨਾਨਕ ਨਾਮ ਸਿਧ ਕਾਜੈ ਜੀਉ।
ਜਨ ਨਾਨਕ
ਜਨ ਨਾਨਕ
ਨਾ ਨਾਨਕ ਤੇ ਹੀ ਵਿਸ਼ਰਾਮ ਹੈ, ਥੋੜਾ ਜਿਹਾ ਨਾਮ ਤੇ ਰੁਕ ਕੇ ਫਿਰ ਸਿੱਧ ਕਾਜੈ ਜੀਉ। ਜਨ ਨਾਨਕ
ਜਨ ਨਾਨਕ
ਨਾਮ ਸਿੱਧ ਕਾਜੈ ਜੀਉ।
ਨਾਮ ਸਿਧ ਕਾਜੈ ਜੀਉ।
ਇਸ ਤਰੀਕੇ ਨਾਲ ਤੁਸੀਂ ਇੱਕੋ ਲੈਅ ਦੇ ਵਿੱਚ ਪੜ੍ਹਨ ਦੇ ਬਾਵਜੂਦ ਤੁਸੀਂ ਵਿਸ਼ਰਾਮ ਦੇ ਸਕਦੇ ਹੋ। ਠੀਕ ਹੈ ਬੇਟਾ। ਜਨ ਨਾਨਕ ਨਾਮ ਸਿੱਧ ਕਾਜੈ ਜੀਉ।
ਜਨ ਨਾਨਕ ਨਾਮ ਸਿਧ ਕਾਜੈ ਜੀਉ।
ਗੌੜੀ ਮਾਝ ਮਹਿਲਾ ਚੌਥਾ।
ਗੌੜੀ ਮਾਝ ਮਹਿਲਾ ਚੌਥਾ।
ਮੈਂ ਹਰ ਨਾਮੈ
ਮੈਂ ਹਰ ਨਾਮੈ
ਹਰ ਬਿਰਹੋ ਲਗਾਈ ਜੀਉ।
ਹਰ ਬਿਰਹੋ ਲਗਾਈ ਜੀਉ।
ਮੇਰਾ ਹਰ ਪ੍ਰਭ ਮਿੱਤ ਮਿਲੈ
ਮੇਰਾ ਹਰ ਪ੍ਰਭ ਮਿੱਤ ਮਿਲੈ
ਸੁਖ ਪਾਈ ਜੀਉ।
ਸੁਖ ਪਾਈ ਜੀਉ।
ਪਾਈ ਜੀਉ।
ਪਾਈ ਜੀਉ।
ਹਰ ਪ੍ਰਭ ਦੇਖ ਜੀਵਾਂ,
ਹਰ ਪ੍ਰਭ ਦੇਖ ਜੀਵਾਂ।
ਜਿਵਾਨੀ ਜੀਵਾਂ, ਮੇਰੀ ਮਾਈ ਜੀਓ।
ਜੀਵਾਂ। ਮੇਰੀ ਮਾਈ ਜੀਓ।
ਮੇਰਾ ਨਾਮ ਸਖਾ,
ਮੇਰਾ ਨਾਮ ਸਖਾ।
ਹਰ ਭਾਈ ਜੀਓ।
ਹਰ ਭਾਈ ਜੀਓ।
ਗੁਣ ਗਾਵੋ ਸੰਤ ਜੀਓ।
ਗੁਣ ਗਾਵੋ ਸੰਤ ਜੀਓ।
ਮੇਰੇ ਹਰ ਪ੍ਰਭ ਕੇਰੇ ਜੀਓ।
ਮੇਰੇ ਹਰ ਪ੍ਰਭ ਕੇਰੇ ਜੀਓ।
ਜਪ ਗੁਰਮੁਖ ਨਾਮ ਜੀਓ।
ਜਪ ਗੁਰਮੁਖ ਨਾਮ ਜੀਓ।
ਜੀਓ ਇਦਾਂ ਨਹੀਂ ਬੋਲਣਾ, ਜੀਓ।
ਜੀਓ।
ਭਾਗ ਵਡੇਰੇ ਜੀਓ।
ਭਾਗ ਵਡੇਰੇ ਜੀਓ।
ਹਰ ਹਰ ਨਾਮ ਜੀਓ।
ਹਰ ਹਰ ਨਾਮ ਜੀਓ।
ਪ੍ਰਾਨ ਹਰ ਮੇਰੇ ਜੀਓ।
ਪ੍ਰਾਨ ਹਰ ਮੇਰੇ ਜੀਓ।
ਫਿਰ ਬਹੁੜ ਨਾ ਭਵ ਜਲ ਫੇਰੇ ਜੀਓ।
ਫਿਰ ਬਹੁੜ ਨ ਭਵ ਜਲ ਫੇਰੇ ਜੀਓ।
ਬਹੁੜ ਤੇ ਥੋੜਾ ਜਿਹਾ ਰੁਕ ਕੇ, ਫਿਰ ਬਹੁੜ ਨਾ ਭਵ ਜਲ ਫੇਰੇ ਜੀਓ।
ਫਿਰ ਬਹੁੜ ਨ ਭਵ ਜਲ ਫੇਰੇ ਜੀਓ।
ਭਵ ਜਲ ਦੇ ਨਾਲ ਨਾ ਨੂੰ ਰੱਖਣਾ। ਫਿਰ ਬਹੁੜ
ਫਿਰ ਬਹੁੜ
ਨਾ ਭਵ ਜਲ ਫੇਰੇ ਜੀਓ।
ਨਾ ਭਵ ਜਲ ਫੇਰੇ ਜੀਓ।
ਹਾਂ, ਇਦਾਂ ਪੜਾਂਗੇ। ਕਿਉ ਹਰ ਪ੍ਰਭ ਵੇਖਾਂ,
ਕਿਉ ਹਰ ਪ੍ਰਭ ਵੇਖਾਂ,
ਮੇਰੇ ਮਨ ਤਨ ਚਾਉ ਜੀਓ।
ਮੇਰੇ ਮਨ ਤਨ ਚਾਉ ਜੀਓ।
ਹਰ ਮੇਲੋ ਸੰਤ ਜੀਓ।
ਹਰ ਮੇਲੋ ਸੰਤ ਜੀਓ।
ਜਿਉ ਨਹੀਂ ਬੇਟਾ, ਜੀਓ।
ਜੀਓ।
ਮਨ ਲੱਗਾ ਭਾਉ ਜੀਓ।
ਮਨ ਲੱਗਾ ਭਾਉ ਜੀਓ।
ਗੁਰ ਸ਼ਬਦੀ ਪਾਈਐ,
ਗੁਰ ਸ਼ਬਦੀ ਪਾਈਐ,
ਹਰ ਪ੍ਰੀਤਮ ਰਾਉ ਜੀਓ।
ਹਰ ਪ੍ਰੀਤਮ ਰਾਉ ਜੀਓ।
ਬੜ ਭਾਗੀ ਜਪ ਨਾਉ ਜੀਓ।
ਵਡ ਭਾਗੀ ਜਪ ਨਾਉ ਜੀਓ।
ਮੇਰੇ ਮਨ ਤਨ
ਮੇਰੇ ਮਨ ਤਨ
ਵਡੜੀ ਗੋਵਿੰਦ ਪ੍ਰਭ ਆਸਾ ਜੀਓ।
ਵਡੜੀ ਗੋਬਿੰਦ ਪ੍ਰਭ ਆਸਾ ਜੀਓ।
ਹਰ ਮੇਲੋ ਸੰਤ ਜੀਓ।
ਹਰ ਮੇਲੋ ਸੰਤ ਜੀਓ।
ਗੋਵਿੰਦ ਪ੍ਰਭ ਪਾਸਾ ਜੀਓ।
ਗੋਬਿੰਦ ਪ੍ਰਭ ਪਾਸਾ ਜੀਓ।
ਸਤਿਗੁਰ ਮਤ,
ਸਤਿਗੁਰ ਮਤ,
ਸਤਿਗੁਰ ਮਤ,
ਸਤਿਗੁਰ ਮਤ,
ਨਾਮ ਸਦਾ ਪਰਗਾਸਾ ਜੀਓ।
ਨਾਮ ਸਦਾ ਪਰਗਾਸਾ ਜੀਓ।
ਜਨ ਨਾਨਕ
ਜਨ ਨਾਨਕ।
ਪੂਰਿਅੜੀ ਮਨ ਆਸਾ ਜੀਉ।
ਪੂਰੜੀ ਮਨ ਆਸਾ ਜੀਉ।
ਪੂਰਿਅੜੀ ਕਿੱਦਾਂ ਪੜਾਂਗੇ?
ਪੂਰੜੀ।
ਗਉੜੀ ਮਾਝ ਮਹਿਲਾ ਚੌਥਾ।
ਗਉੜੀ ਮਾਝ ਮਹਿਲਾ ਚੌਥਾ।
ਮੇਰਾ ਬਿਰਹੀ ਨਾਮ ਮਿਲੈ,
ਮੇਰਾ ਬਿਰਹੀ ਨਾਮ ਮਿਲੈ,
ਤਾਂ ਜੀਵਾਂ ਜੀਉ।
ਤਾਂ ਜੀਵਾ ਜੀਉ।
ਜੀ ਨੀ ਜੀਵਾਂ, ਹਾਂ।
ਜੀਵਾ।
ਮਨ ਅੰਦਰ ਅੰਮ੍ਰਿਤ,
ਮਨ ਅੰਦਰ ਅੰਮ੍ਰਿਤ,
ਗੁਰਮਤਿ ਹਰ ਲੀਵਾਂ ਜੀਉ।
ਗੁਰਮਤਿ ਹਰ ਜੀਵਾ ਜੀਉ।
ਮਨ ਹਰ ਰੰਗ ਰਤੜਾ,
ਮਨ ਹਰ ਰੰਗ ਰਤੜਾ,
ਹਰ ਰਸ ਸਦਾ ਪੀਵਾਂ ਜੀਉ।
ਹਰ ਰਸ ਸਦਾ ਪੀਵਾ ਜੀਉ।
ਹਰ ਪਾਇਅੜਾ ਮਨ ਜੀਵਾਂ ਜੀਉ।
ਹਰ ਪਾਇੜਾ ਮਨ ਜੀਵਾ ਜੀਉ।
ਮੇਰੇ ਮਨ ਤਨ
ਮੇਰੇ ਮਨ ਤਨ
ਪ੍ਰੇਮ ਲੱਗਾ ਹਰ ਬਾਣ ਜੀਉ।
ਪ੍ਰੇਮ ਲਗਾ ਹਰ ਬਾਣ ਜੀਉ।
ਮੇਰਾ ਪ੍ਰੀਤਮ ਮਿੱਤਰ,
ਮੇਰਾ ਪ੍ਰੀਤਮ ਮਿੱਤਰ,
ਹਰ ਪੁਰਖ ਸੁਜਾਨ ਜੀਉ।
ਹਰ ਪੁਰਖ ਸੁਜਾਨ ਜੀਉ।
ਗੁਰ ਮੇਲੇ ਸੰਤ,
ਗੁਰ ਮੇਲੇ ਸੰਤ,
ਗੁਰ ਮੇਲੇ ਸੰਤ,
ਗੁਰ ਮੇਲੇ ਸੰਤ,
ਹਰ ਸੁਘੜ ਸੁਜਾਨ ਜੀਉ।
ਹਰ ਸੁਘੜ ਸੁਜਾਨ ਜੀਉ।
ਹਉ ਨਾਮ ਵਿਟਹੁ ਕੁਰਬਾਨ ਜੀਉ।
ਹਉ ਨਾਮ ਵਿਟਹੁ ਕੁਰਬਾਨ ਜੀਉ।
ਹਉ ਹਰ ਹਰ ਸੱਜਣ,
ਹਉ ਹਰ ਹਰ ਸੱਜਣ,
ਹਰ ਮੀਤ ਦਸਾਈ ਜੀਉ।
ਹਰ ਮੀਤ ਦਸਾਈ ਜੀਉ।
ਹਰ ਦੱਸੋ ਸੰਤੋ ਜੀ,
ਹਰ ਦੱਸੋ ਸੰਤੋ ਜੀ,
ਹਰ ਖੋਜ ਪਵਾਈ ਜੀਉ।
ਹਰ ਖੋਜ ਪਵਾਈ ਜੀਉ।
ਸਤਿਗੁਰ ਤੁਠੜਾ
ਸਤਿਗੁਰ ਤੁਠੜਾ,
ਦੱਸੇ ਹਰ ਪਾਈ ਜੀਉ।
ਦੱਸੇ ਹਰ ਪਾਈ ਜੀਉ।
ਹਰ ਨਾਮੇ ਨਾਮ ਸਮਾਈ ਜੀਉ।
ਹਰ ਨਾਮੇ ਨਾਮ ਸਮਾਈ ਜੀਉ।
ਮੈਂ ਵੇਦਨ ਪ੍ਰੇਮ,
ਮੈਂ ਵੇਦਨ ਪ੍ਰੇਮ,
ਵੇਦਨ ਨਹੀਂ ਪੜਨਾ, ਮੈਂ ਵੇਦਨ ਪ੍ਰੇਮ,
ਮੈਂ ਵੇਦਨ ਪ੍ਰੇਮ,
ਹਰ ਵਿਰਹੁ ਲਗਾਈ ਜੀਉ।
ਹਰ ਬਿਰਹੋ ਲਗਾਈ ਜੀਉ।
ਗੁਰ ਸ਼ਰਧਾ ਪੂਰ,
ਗੁਰ ਸ਼ਰਧਾ ਪੂਰ,
ਅੰਮ੍ਰਿਤ ਮੁਖ ਪਾਈ ਜੀਉ।
ਅੰਮ੍ਰਿਤ ਮੁਖ ਪਾਈ ਜੀਉ।
ਹਰ ਹੋਹੁ ਦਇਆਲ,
ਹਰ ਹੋਹੁ ਦਿਆਲ,
ਦਇਆਲ,
ਦਿਆਲ।
ਹਰ ਨਾਮ ਧਿਆਈ ਜੀਉ।
ਹਰ ਨਾਮ ਧਿਆਈ ਜੀਉ।
ਜਨ ਨਾਨਕ
ਜਨ ਨਾਨਕ
ਹਰ ਰਸ ਪਾਈ ਜੀਉ।
ਹਰ ਰਸ ਪਾਈ ਜੀਉ।
ਹਰ ਹੋਹੁ ਦਇਆਲ।
ਹਰ ਹੋਹੁ ਦਿਆਲ।
ਹਰ ਨਾਮ ਧਿਆਈ ਜੀਉ।
ਹਰ ਨਾਮ ਧਿਆਈ ਜੀਉ।
ਜਨ ਨਾਨਕ
ਜਨ ਨਾਨਕ
ਹਰ ਰਸ ਪਾਈ ਜੀਉ।
ਹਰ ਰਸ ਪਾਈ ਜੀਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।